ਓਦਾਂ ਦਿਮਾਗ ਨਹੀਂ ਮੇਰਾ ਸੈੱਟ।
ਪਿੰਡ ਤੇਰਾ ਨੇੜੇ ਆ, ਮਨ ਜਿਹਾ ਕਰਦਾ ਤੂੰ।
ਪਹਿਲਾਂ ਬੋਲਿਆ ਗਿਆ ਸੀ ਇੱਥੇ, ਸਾਡੇ ਨਿਸ਼ਾਨ ਸਿੰਘ ਜੀ ਨੇ ਅਨਾਉਂਸ ਕੀਤਾ ਵੀ ਕਮੈਂਟਰੀ ਵਾਲੇ ਬੋਲਦੇ ਨਹੀਂ ਗੈਂਗਸਟਰਾਂ ਬਾਰੇ। ਗੈਂਗਸਟਰ ਕਿੱਥੇ ਰਹਿੰਦੇ ਆ? ਜੇਲ੍ਹ 'ਚ। ਜੇਲ੍ਹ ਕਿਹਦੇ ਅੰਡਰ ਆ? ਪੁਲਿਸ ਦੇ। ਫੋਨ ਪਲੇਅਰਾਂ ਨੂੰ ਕਿੱਥੇ ਆਉਂਦੇ ਆ? ਪੁਲਿਸ ਦੀ ਕਸਟਡੀ 'ਚੋਂ। ਤੇ ਜਿਹੜੇ ਪਲੇਅਰ ਨੇ 10 ਵਜੇ, 12 ਵਜੇ ਰਾਤ ਨੂੰ ਘਰੇ ਜਾਣਾ, ਜੇ ਉਹਦੇ ਮਗਰ 10 ਜਾਣੇ ਲੱਗ ਗਏ, ਕੌਣ ਜ਼ਿੰਮੇਵਾਰ ਆ? ਦੱਸੋ। ਜਿਹੜੇ ਪਲੇਅਰ, ਇੱਕ ਬੰਦਾ ਪੰਗਾ ਲੈ ਲੈਂਦਾ ਵੀ ਆ ਫਲਾਨੇ ਗੈਂਗਸਟਰ ਦਾ ਆਇਆ, ਮੈਂ ਭਿੜਨਾ, ਉਹਦੇ ਜਵਾਕ ਕੌਣ ਪਾਲੂ? ਇੱਕ ਮਰ ਗਿਆ, ਬਾਅਦ ਚ ਕਹਿਣਗੇ ਵੀ ਉਹ ਮਰਨ ਵਾਲਾ ਮਰ ਗਿਆ, ਉਹਦੇ ਜਵਾਕਾਂ ਦੀ ਰੋਟੀ ਕੌਣ ਦੇਊ? ਕੌਣ ਪੰਗਾ ਲਵੇ? ਜਿਹੜੇ ਗੈਂਗਸਟਰ ਆ, ਉਹ ਪੁਲਿਸ ਦੀ ਕਸਟਡੀ 'ਚ ਆ, ਜੇਲ੍ਹਾਂ 'ਚ ਆ, ਪੁਲਿਸ ਉਹਨਾਂ ਦੀ ਰਾਖੀ ਕਰਦੀ ਆ। ਕਈਆਂ ਨੇ ਕਮੈਂਟ ਕੀਤੇ, ਫਲਾਨੇ ਤੇ ਹਮਲਾ ਹੋ ਗਿਆ, ਉਹ ਲੋਪੋ ਵਾਲਾ ਨਹੀਂ ਬੋਲਿਆ। ਕਈ ਸਾਡੇ ਫੀਲਡ ਵਾਲਿਆਂ ਨੇ ਵੀ ਕਹੇ, ਇੱਕ ਮਿੰਟ ਗੱਗੀ, ਮੈਨੂੰ ਜਵਾਬ ਦੇਣਾ ਪੈਣਾ ਜਿਹੜਾ ਉਹਨਾਂ ਨੇ ਬੋਲਿਆ ਉਹਦਾ, ਬਿਨਾਂ ਗੱਲੋਂ ਨਹੀਂ ਮੈਂ ਬੋਲਦਾ। ਉਹ ਕਹਿੰਦੇ ਫਲਾਨਾ ਸੱਚ ਬੋਲਦਾ ਸੀ, ਉਹ ਨਹੀਂ ਬੋਲਿਆ। ਬੋਲਣ ਵਾਲਿਆਂ ਨੂੰ ਮੈਂ ਇਹ ਪੁੱਛਦਾ ਵੀ ਗੈਂਗਸਟਰਾਂ ਨਾਲ ਰਲ ਕੇ ਫੋਨ ਤੇ ਤੁਸੀਂ ਗੱਲਾਂ ਕਰਕੇ ਟੀਮਾਂ ਬਣਾਈਆਂ। ਅੱਜ ਲੋਪੋ ਵਾਲੇ ਨੂੰ ਇਲਜ਼ਾਮ ਲਾਉਂਦੇ ਆ। ਕਈਆਂ ਦੇ ਦਿਮਾਗ 'ਚ ਇਹ ਗੱਲ ਹੋਊ ਵੀ ਲੋਪੋ ਵਾਲਾ ਡਰਦਾ ਚੁੱਪ ਹੋ ਗਿਆ। ਜਿੰਨੇ ਸਾਹ ਉਹਨੇ ਪਾਏ ਆ ਕਿ ਨਾ, ਉਦੋਂ ਅਗਲਾ ਇੱਕ ਨਹੀਂ ਆਉਣਾ ਲੋਪੋ ਵਾਲੇ ਨੂੰ। ਪਰ ਮੈਂ ਕਿਸੇ ਨਾਲ ਪੰਗਾ ਲੈ ਕੇ ਕਿਸੇ ਦਾ ਪੁੱਤ ਨਹੀਂ ਮਰਵਾਉਣਾ ਕੌਡੀ ਵਾਲਾ। ਜਿਹੜੇ ਗੈਂਗਸਟਰ ਟੀਮਾਂ ਬਣਾਉਂਦੇ, ਅੱਜ ਉਹ ਵੀ ਸੁਣ ਲਓ, 1-1 ਲੱਖ ਜਿਹੜੀ ਪਲੇਅਰ ਦਾ ਮੁੱਲ ਸੀ, ਉਹਨੂੰ 5-5 ਲੱਖ ਦਿੰਦੇ ਆ। ਉਹ ਮੈਨੂੰ ਨਹੀਂ ਪਤਾ ਪੈਸੇ ਕਿੱਥੋਂ ਆਉਂਦੇ ਆ। ਆਹ ਕੌਡੀ ਵਾਲਿਆਂ ਨੂੰ ਪੁੱਛ ਲਓ, 5-5 ਲੱਖ ਦਿੰਦੇ ਆ ਉਹ। ਠੀਕ ਆ, ਜਿਹਦੇ ਨਾਲ ਧੱਕਾ ਹੁੰਦਾ ਉਹ ਆਪਣੀ ਸਟੇਟਮੈਂਟ ਜਾਰੀ ਕਰੇ ਵੀ ਮੇਰੇ ਨਾਲ ਇਹ ਧੱਕਾ ਹੋ ਰਿਹਾ। ਹੁਣ ਜਿੱਥੇ ਪਲੇਅਰ ਜਵਾਨ ਕਰਕੇ ਨਹੀਂ ਖੇਡਦਾ, ਉਹਦੇ ਨਾਲ ਕੋਈ ਲੜਦਾ, ਉਹ 'ਚ ਸਾਡਾ ਕੀ ਕਸੂਰ? ਜਿਹਦੀ ਕਿਸੇ ਨਾਲ ਗੱਲ ਹੋਈ ਆ, ਆ ਇੰਨੇ ਪੈਸੇ ਲੈ ਲਏ ਅਗਲੇ ਤੋਂ, ਉੱਥੋਂ ਨਹੀਂ ਕੋਈ ਖੇਡਦਾ, ਉੱਥੇ ਲੋਪੋ ਵਾਲਾ ਬੋਲੇ? ਪੈਸੇ ਉਹਦੀ ਜੇਬ 'ਚ ਗਏ, ਲੋਪੋ ਵਾਲੇ ਦੇ ਪੱਲੇ ਕੀ ਪਿਆ? ਅੱਜ ਤੱਕ ਮੇਰੇ ਮੋਢਿਆਂ ਤੇ ਰੱਖ ਕੇ ਲੋਕਾਂ ਨੇ ਚਲਾਈਆਂ, ਸੋਨੇ ਦੇ ਬਿਸਕੁਟ ਬਣਾਈ ਬੈਠੇ ਆ ਲੋਪੋ ਵਾਲੇ। ਸਰ, ਅੱਜ ਵੀ ਲਿਮਟਾਂ ਦਾ ਕਰਜ਼ਾ, ਕੋਈ ਪਿੰਡ ਆ ਕੇ ਚੈੱਕ ਕਰ ਲਓ, ਮੇਰੇ ਪਿੰਡੋਂ ਪੁੱਛ ਲਓ, ਅੱਜ ਵੀ ਮੇਰੇ ਸਿਰ ਕਰਜ਼ਾ, ਅੱਜ ਵੀ 10 ਲੱਖ ਰੁਪਇਆ ਦੇਣਾ ਲੋਕਾਂ ਦਾ। ਜਿਹੜੇ ਪ੍ਰਮੋਟਰ ਗੱਡੀਆਂ ਦਿੰਦੇ ਆ ਕਿ ਨਾ ਲੋਕਾਂ ਨੂੰ ਵੀ ਆਹ ਕਮੈਂਟਰੀ ਵਾਲੇ ਨੂੰ ਗੱਡੀ, ਲੋਪੋ ਵਾਲੇ ਨੇ ਕਿਸੇ ਦੇ ਤਲਵੇ ਨਹੀਂ ਚੱਟੇ। ਅਣਖ ਨਾਲ ਰਿਹਾ, ਅਣਖ ਨਾਲ ਰਹਿਣਾ, ਅਣਖ ਨਾਲ ਹੀ ਮਰਨਾ, ਅਣਖ ਨਾਲ ਹੀ ਜਿਉਣਾ। ਠੀਕ ਆ, ਜਿਹਨੂੰ ਕਿਸੇ ਗੈਂਗਸਟਰ ਨਾਲ ਜਿਹਦਾ ਰੌਲਾ, ਉਹ ਆਪ ਨਿਬੜੇ, ਸਾਡੇ ਮੋਢਿਆਂ ਤੇ ਨਾ ਰੱਖੇ। ਹੁਣ ਮੈਚ ਚਲਾ ਲਓ।
ਨਾਲੇ ਪ੍ਰਦੀਪ ਨੂੰ ਜਾ ਕੇ ਪੁੱਛਿਓ, ਢੰਡੋਲੀ ਵਾਲੇ ਪ੍ਰਦੀਪ ਨੂੰ ਪੁੱਛਿਓ ਜਾ ਕੇ, ਜਿਨ੍ਹਾਂ ਨੂੰ ਮਾੜੇ ਕਹਿੰਦੇ ਆ ਨਾ ਆਪਾਂ, ਉਹ ਜਾ ਕੇ ਪ੍ਰਦੀਪ ਨੂੰ ਪੁੱਛਿਓ ਵੀ ਉਹ ਭਰਾ ਉਹ ਕੀ ਹੈ ਚੀਜ਼ ਉਹਦੇ ਲਈ। ਪ੍ਰਦੀਪ ਲਈ ਰਾਤ ਵੀ ਰਹੇ ਆ, ਕੱਲ ਵੀ ਉੱਥੇ ਰਹੇ ਆ, ਤੇ ਪ੍ਰਦੀਪ ਦੁਆਵਾਂ ਕਰਦਾ ਉਹਨਾਂ ਦੇ ਲਈ, ਕਹਿੰਦਾ ਬਈ ਕੋਈ ਨਹੀਂ ਖੜਾ, ਉਹ ਭਰਾ ਖੜੇ ਮੇਰੇ ਲਈ। ਕਿਵੇਂ ਮਾੜੇ ਕਹਿ ਦਈਏ? ਹੁਣ ਮੰਨ ਲਾ ਮੈਂ ਕਿਸੇ 50,000 ਲੈ ਲਿਆ, ਮੈਂ ਉਹਦਾ ਕੰਮ ਨਾ ਕਰੂ ਤੇ ਮੈਨੂੰ ਭਜਾਉਣਾ ਹੀ ਭਜਾਉਣਾ ਉਹਨਾਂ ਨੇ। ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹਦੇ ਉੱਤੇ ਕੋਈ ਪੈਂਦੀ ਆ ਕੇ ਆਪ ਆਖੋ ਵੀ ਮੈਨੂੰ ਫਲਾਣੇ ਸਿੰਘ ਨੇ ਆਹ ਗੱਲੋਂ ਮਾੜਾ ਆਖਿਆ। ਇਹ ਹੱਥ ਬੰਨ੍ਹ ਕੇ ਬੇਨਤੀ ਆ, ਦਿਲੋਂ ਦੁਆਵਾਂ ਸਾਡੀਆਂ ਤੁਹਾਡੇ ਲਈ। ਪਰ ਜਦੋਂ ਇਕੱਲੇ ਬੰਦੇ ਨੂੰ 25 ਜਣੇ ਘੇਰ ਲੈਂਦੇ, ਉਹ ਕੀ ਕਰ ਰਿਹਾ ਕਿ
ਪਲੀਜ਼ ਮੈਚ ਸ਼ੁਰੂ ਕਰਾ ਦਈਏ ਆਪਾਂ ਜਲਦੀ ਨਾਲ।